ਆਪਣੇ ਨਿੱਕੇ ਜਿਹੇ ਭਰਾ ਦੀ ਗੁੱਟ ਤੇ ਰੱਖੜੀ ਸਜਾਉਂਦੀ ਇਹ ਮਾਸੂਮ ਛੋਟੀ ਜਿਹੀ ਭੈਣ। ਦੋਵੇਂ ਹੀ ਬੱਚੇ ਪੰਜਵੀਂ ਅਤੇ ਤੀਜੀ ਜਮਾਤ ਦੇ ਵਿਦਿਆਰਥੀ ਨੇ ਅਤੇ ਆਪਸ ਦੇ ਵਿੱਚ ਭੈਣ ਭਰਾ। ਇਹ ਭੈਣ ਭਰਾ ਬੀਤੇ ਦਿਨੀ ਆਪਣੇ ਨਾਨਕੇ ਪਿੰਡ ਦੇ ਵਿੱਚ ਗਏ ਹੋਏ ਸੀ ਛੁੱਟੀਆਂ ਕੱਟਣ ਅਤੇ ਉੱਥੇ ਹੀ ਜਦੋਂ ਖੇਡਣ ਦੇ ਲਈ ਬਾਹਰ ਗਏ ਤਾਂ ਪਾਣੀ ਦੇ ਵਿੱਚ ਡੁੱਬ ਗਏ। ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਵਾਪਸ ਮੁੜੇ ਕਿ ਮਾਪਿਆਂ ਦੀਆਂ ਦੇਖ ਕੇ ਧਾਹਾਂ ਨਿਕਲ ਗਈਆਂ। ਪਿੰਡ ਵਾਲੇ ਦੱਸਦੇ ਨੇ ਕਿ ਅਸੀਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਨਾਲ ਖੇਡਦੇ ਬੱਚਿਆਂ ਨੇ ਸਾਨੂੰ ਆ ਕੇ ਜਾਣਕਾਰੀ ਦਿੱਤੀ ਕਿ ਖੇਡਦੇ ਖੇਡਦੇ ਮਾਸੂਮ ਸੁਖਮਨਦੀਪ ਅਤੇ ਉਸ ਦੀ ਭੈਣ ਪਾਣੀ ਦੇ ਵਿੱਚ ਡਿੱਗ ਪਏ ਨੇ। ਪਰ ਜਿਸ ਸਮੇਂ ਤੱਕ ਪਿੰਡ ਵਾਲੇ ਉੱਥੇ ਪਹੁੰਚੇ ਤਾਂ ਕਾਫੀ ਦੇਰ ਹੋ ਚੁੱਕੀ ਸੀ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਅੱਜ ਇਹ ਪਰਿਵਾਰ ਸੁੰਨਾ ਹੋ ਚੁੱਕਿਆ ਹੈ। ਜਿਹੜੇ ਬੱਚਿਆਂ ਦੇ ਸਹਾਰੇ ਉਹ ਜ਼ਿੰਦਗੀ ਕੱਢ ਰਹੇ ਸੀ, ਅੱਜ ਉਹ ਦੁਨੀਆ ਦੇ ਵਿੱਚੋਂ ਇਸ ਤਰ੍ਹਾਂ ਚਲੇ ਗਏ। ਇਸ ਮਗਰੋਂ ਮਾਪਿਆਂ ਦੀ ਹਾਲਤ ਬੇਹੱਦ ਹੀ ਤਰਸਯੋਗ ਅਤੇ ਖਰਾਬ ਬਣੀ ਹੋਈ ਹੈ। ਪਰ ਐਨ ਮੌਕੇ ਤੇ ਪਹੁੰਚੇ ਪਿੰਡ ਵਾਲੇ ਅਤੇ ਪੁਲਿਸ ਵਾਲਿਆਂ ਦੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕੁਝ ਉਹਨਾਂ ਨੇ ਆਪਣੇ ਅੱਖੀਂ ਦੇਖਿਆ, ਜਾਣਦੇ ਹਾਂ।
ਖੇਡਣ ਆਏ ਸੀਗੇ ਜੀ ਤੇ ਬੱਚਿਆਂ ਨੇ ਸਾਨੂੰ, ਜਿਹੜੇ ਇਹਦੇ ਨਾਲ ਦੇ ਬੱਚੇ ਸੀ, ਉਹਨਾਂ ਨੇ ਜਾ ਕੇ ਸਾਨੂੰ ਹੱਟੀ ਤੇ ਦੱਸਿਆ ਵੀ ਬੱਚੇ ਡੁੱਬ ਗਏ ਆ। ਜਦੋਂ ਅਸੀਂ ਭੱਜ ਕੇ ਆਏ, ਮਤਲਬ ਉੱਥੇ ਵੀ ਸਾਡੇ ਨਾਲ ਦੇ ਸਾਥੀ, ਉਦੋਂ ਨੂੰ ਬੱਚੇ ਡੁੱਬ ਚੁੱਕੇ ਸੀਗੇ। ਜਦੋਂ ਸਾਡੇ ਸਾਥੀ ਨੇ ਮਤਲਬ ਵੀ ਛਾਲ ਮਾਰ ਕੇ ਵਿੱਚੋਂ ਗੁੜੀਆ ਕੱਢੀ ਜੀ, ਜੋ ਗੁੜੀਆ ਕੱਢੀ, ਉਹ ਕਹਿੰਦਾ ਵੀ ਇੱਕ ਬੱਚਾ ਹੋਰ ਆ। ਜਦੋਂ ਦੋਵਾਂ ਨੂੰ ਕੱਢਿਆ, ਉਹਨਾਂ ਦੀ ਡੈਥ ਹੋ ਚੁੱਕੀ ਸੀ।
ਇਹ ਕਿਸ ਤਰ੍ਹਾਂ ਘਟਨਾ, ਮਤਲਬ ਖੇਡਣ ਗਏ ਸੀ ਜਾਂ ਕੀ ਕਰਨ ਗਏ ਸੀ?
ਨਹੀਂ, ਖੇਡਣ ਗਏ ਸੀ। ਆਪਣੇ ਗਰਾਊਂਡ ਆਈ, ਬੱਚੇ ਉੱਥੇ ਆਮ ਹੀ ਖੇਡਣ ਆਉਂਦੇ ਆ। ਸਾਡੇ ਮਤਲਬ ਉਹ ਪਿੰਡ ਦੀ ਸੱਥ ਸਮਝ ਲਓ ਵੀ ਉੱਥੇ ਬੱਚੇ ਆਮ ਹੀ ਖੇਡਣ ਆਉਂਦੇ ਆ। ਵੀ ਪਹਿਲਾਂ ਉਹ ਜਿਹੜਾ ਵਾਟਰ ਵਰਕਸ ਦਾ ਤਲਾਅ ਸੀਗਾ ਜੀ, ਪਹਿਲਾਂ ਫ੍ਰੀ ਹੁੰਦਾ ਸੀ, ਵੀ ਖਾਲੀ ਹੁੰਦਾ ਸੀ, ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਪਾਣੀ ਭਰ ਕੇ ਤੇ ਮਤਲਬ ਵਾਟਰ ਵਰਕਸ ਚਾਲੂ ਕੀਤਾ ਗਿਆ ਸੀਗਾ। ਤੇ ਉਹ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਨਹੀਂ, ਇਹ ਸਾਡੇ ਪਿੰਡ ਦੇ ਦੋਹਤਾ ਤੇ ਦੋਹਤੀ ਸੀਗੇ ਜੀ, ਮਿਲਣ ਆਏ ਵੇ ਸੀਗੇ।
ਬੱਚੇ ਇੱਥੋਂ ਦੇ ਤੁਹਾਡੇ ਪਿੰਡ ਦੇ ਸੀਗੇ ਜਾਂ ਬਾਹਰ? ਕਿੱਥੋਂ ਰਹਿਣ ਵਾਲੇ ਸੀ ਬੱਚੇ?
ਪਿੰਡ ਦਾ ਨਹੀਂ ਮੈਨੂੰ ਪਤਾ ਜੀ ਆਪਣਾ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਬੱਚੇ ਇੱਕ ਤਾਂ ਆਪਣੇ ਦੱਸ ਰਹੇ ਵੀ 7 ਸਾਲ, ਇੱਕ ਦੀ 9 ਸਾਲ ਹੈ ਜੀ।
ਠੀਕ ਹੈ।
ਹਾਂਜੀ।
ਸਰ, ਬੱਚਾ ਸੀ ਸੁਖਮਨਦੀਪ ਸਿੰਘ ਤੇ ਉਹਦੀ ਉਮਰ 9 ਸਾਲ ਸੀ, ਪੰਜਵੀਂ ਕਲਾਸ ਚ ਪੜ੍ਹਦਾ ਸੀ। ਇਹਦੀ ਸਿਸਟਰ ਸੀਗੀ ਲక్ష్ਮੀ, ਉਹ ਪੰਜਵੀਂ ਕਲਾਸ ਚ ਪੜ੍ਹਦਾ, ਤੀਜੀ ਪੜ੍ਹਦੀ ਸੀ, ਉਹ ਤੋਂ ਛੋਟੀ ਸੀ। ਇਹਨਾਂ ਦਾ ਪਿੰਡ ਝੋਕ ਹਰੀਹਰ ਹੈ, ਨਾਨਕੇ ਆਏ ਸੀ ਰਾਜੋ ਵਾਲੇ, ਉਹ ਸਰਕਾਰੀ ਵਾਟਰ ਵਰਕਸ ਦੀ ਡਿੱਗੀ 'ਚ ਡਿੱਗ ਪਏ।
ਤੇ ਸਰ, ਕਿਸ ਤਰ੍ਹਾਂ ਇਹ ਘਟਨਾ ਕਿਸ ਤਰ੍ਹਾਂ ਹੋਈ ਹੈ?
ਸਰ, ਇਹ ਬੱਚੇ ਕਿਤੇ ਖੇਡਦੇ ਦੱਸਦੇ, ਜਿਵੇਂ ਪਰਿਵਾਰ ਦੇ ਮੈਂਬਰ ਦੱਸਦੇ ਆ, ਖੇਡਣ ਆਏ ਸੀ, ਖੇਡਣ ਲੱਗੇ ਤੇ ਵਾਟਰ ਵਰਕਸ ਦੀ ਡਿੱਗੀ 'ਚ ਡਿੱਗ ਪਏ। ਮੇਨ ਰੋਡ ਤੇ ਹੀ ਡਿੱਗੀ ਹੈਗੀ, ਪਿੰਡ ਨੂੰ ਲਿੰਕ ਰੋਡ ਜਾਂਦੀ ਹੈ।
ਹੁਣ ਬੱਚੇ ਦੀ ਕੰਡੀਸ਼ਨ ਕਿਵੇਂ ਹੈ?
ਬੱਚਾ ਮ੍ਰਿਤਕ ਹੈ ਜੀ।
ਕਿੰਨੀ ਕਿੰਨੀ ਉਮਰ ਹੈ ਬੱਚੇ ਦੀ?
9 ਸਾਲ ਦੀ ਲੜਕੇ ਦੀ ਉਮਰ, ਉਹਨਾਂ ਦੀ 6-7 ਸਾਲ ਲੜਕੀ ਦੀ।
ਦੋਨੇ ਭੈਣ ਭਰਾ ਸੀ?
ਸਕੇ ਭੈਣ ਭਰਾ।